ਨਹੀਂ, ਕਹਿੰਦੇ ਆ ਕਿ ਇੱਥੋਂ ਦੀ ਚੜਾ ਲੈਂਦੇ ਆ। ਹਜੇ ਤਾਂ ਮਹਾਰਾਜ ਦੀ ਤੰਦਰੁਸਤੀ ਹੈ, ਪੌੜੀਆਂ ਚੜੇ ਆਉਣ ਦਿਆ ਕਰੋ ਮੈਨੂੰ। ਸੋ ਬਹੁਤ ਹੀ ਸਤਿਕਾਰਯੋਗ ਮੇਰੇ
ਆਏ ਦਾ ਮੁੰਡਾ ਜਵਾਨ ਹੈ ਤੂੰ।
ਬਹੁਤ ਹੀ ਸਤਿਕਾਰਯੋਗ ਮੇਰੇ ਬਹੁਤ ਹੀ ਸਤਿਕਾਰਯੋਗ ਬਾਈ ਸੁਖਪਾਲ ਸਿੰਘ ਪਾਲੀ। ਸੋ ਜ਼ਿਆਦਾ ਟਾਈਮ ਮੈਂ ਖਰਾਬ ਨਹੀਂ ਕਰਦਾ, ਠੀਕ ਹੈ ਜੀ। ਅੱਜ ਮੇਰੇ ਭਾਣਜੇ ਦਾ ਵਿਆਹ ਕਰਮਪਾਲ ਦਾ, ਕੇਪੀ ਬਰਾੜ ਦਾ। ਬਰਾੜ family ਨੂੰ ਬਹੁਤ ਸਾਰੀਆਂ ਮੁਬਾਰਕਾਂ, ਗਿੱਲ family ਨੂੰ ਬਹੁਤ ਸਾਰੀਆਂ ਮੁਬਾਰਕਾਂ। ਸਾਡੇ ਪਾਪਾ ਜੀ ਸਰਦਾਰ ਦਰਸ਼ਨ ਸਿੰਘ ਜੀ ਗਿੱਲ ਸਾਹਿਬ ਸਰਪੰਚ ਸਾਹਿਬ, ਉਹਨਾਂ ਨੂੰ ਮੁਬਾਰਕਾਂ। ਬਾਈ ਰਾਜਾ ਜੀ ਬੁਰਜਾਂ, ਉਹਨਾਂ ਨੂੰ ਮੁਬਾਰਕਾਂ। ਸਾਰੇ ਉਹਨਾਂ ਦੇ ਫੁੱਫੜ ਜੀ ਨੂੰ, ਸਭ ਨੂੰ ਮੁਬਾਰਕਾਂ। ਜਿੰਨੇ ਵੀ ਰਿਸ਼ਤੇਦਾਰ ਆਏ ਆ ਸਾਰੇ, ਜਿੰਨੇ ਮੈਨੂੰ ਜਾਣਦੇ ਤੇ ਜਿੰਨਿਆਂ ਨੂੰ ਮੈਂ ਜਾਣਦਾ, ਸਭ ਨੂੰ ਮੁਬਾਰਕਾਂ। ਤਹਿ ਦਿਲੋਂ ਧੰਨਵਾਦ ਕਰਦਾ। ਕੋਈ ਬੰਦਾ ਗੁੱਸਾ ਨਾ ਕਰੇ ਵੀ ਮੇਰਾ ਨਾਂ ਤਾਂ ਤੂੰ ਬੋਲੇ ਨਹੀਂ ਗਏ ਯਾਰ। ਪਤਾ ਕੀ ਹੈ ਜੀ, ਜਿੰਦ ਕੱਲੀ ਰੋਗ ਹਜ਼ਾਰਾਂ, ਨਹੀਂ ਯਾਦ ਰਹਿੰਦਾ, ਸੌਰੀ। ਚਿਹਰੇ ਮਿਲਦੇ ਰਹਿੰਦੇ ਆ। ਬਾਈ lakha ਅੱਗੇ ਮੈਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਸਾਰੇ ਸਿੰਗਰਾਂ ਦਾ। ਮੇਰਾ ਵੱਡਾ ਬਾਈ ਸਤ, ਉਰੇ ਆ ਜਾ, ਉਰੇ ਆ ਜਾ, ਮਾਨਕ ਦੇ ਕਹਿੰਦੇ ਉਰੇ ਆ ਜਾ। ਲੋ ਇੱਕ ਗੀਤ ਕਹੂੰਗਾ, ਲੋਕ ਤੱਥ ਗਾਵਾਂ ਕਿ ਕਿਹੜਾ ਗਾਵਾਂ ਯਾਰ, ਸਮਝ ਨਹੀਂ ਆਉਂਦੀ। ਹੋ ਬੇਵਫਾ ਸਾਰੇ ਕਦੇ ਯਾਰ ਨਹੀਂ ਹੁੰਦੇ। ਸੁਰ ਭਾਲ ਲਾ ਪਹਿਲਾਂ, ਔਖਾ ਇੱਥੇ ਆਊਗਾ, ਨਾਲੀ ਚ ਡਿੱਗੇ ਰੁਪਈਏ ਵਰਗਾ ਸੁਰ ਹੁੰਦਾ ਮੇਰਾ। ਹਾਂ, ਬੇਵਫਾ ਸਾਰੇ ਕਦੇ ਯਾਰ ਨਹੀਂ ਹੁੰਦੇ ਤੇ ਸਾਰੇ ਯਾਰ ਵਫਾਦਾਰ ਨਹੀਂ ਹੁੰਦੇ, ਨਹੀਂ ਹੁੰਦੇ। ਮੇਰਾ ਬਹੁਤ ਹੀ ਵਧੀਆ ਮਿੱਤਰ ਅਰਸ਼ਦੀਪ ਚੋਟੀਆਂ, ਬਹੁਤ ਵਧੀਆ ਸਿੰਗਰ ਹੈ, ਬਹੁਤ ਐਜ ਇਨਸਾਨ ਬਹੁਤ ਵਧੀਆ ਮਿੱਤਰ ਹੈ ਮੇਰਾ। ਧਾਲੀਵਾਲ ਸਾਹਿਬ ਕੋਲੇ ਅਸੀਂ ਬਹੁਤ ਚਿਰ ਰਹੇ ਹਾਂ, ਤਹਿ ਦਿਲੋਂ ਧੰਨਵਾਦ। ਹੋ ਬੇਵਫਾ ਸਾਰੇ ਕਦੇ ਯਾਰ ਨਹੀਂ ਹੁੰਦੇ ਤੇ ਸਾਰੇ ਯਾਰ ਵਫਾਦਾਰ ਨਹੀਂ ਹੁੰਦੇ, ਵਫਾਦਾਰ ਨਹੀਂ ਹੁੰਦੇ। ਸਾਰੇ ਨਹੀਂ ਹੁੰਦੇ ਸਮਾਂ ਪੱਤ ਝੜਦਾ ਤੇ ਸਾਰੇ ਯਾਰ ਬਹਾਰ ਨਹੀਂ ਹੁੰਦੇ। ਹੋ ਕੋਈ ਨਿਭਦਾ ਮਾਈ ਦਾ ਲਾਲ ਕਿਤੇ, ਹੋ ਪੱਕੇ ਸਾਰਿਆਂ ਦੇ ਕੌਲ ਕਰਾਰ ਨਹੀਂ ਹੁੰਦੇ। ਹੋ ਢਾਲੀ ਵਾਲਾ ਯਾਰੀ ਦੇ ਸਾਗਰਾਂ ਚੋਂ ਸਾਰੇ ਡੁੱਬਦੇ ਨਹੀਂ ਤੇ ਸਾਰੇ ਪਾਰ ਨਹੀਂ ਹੁੰਦੇ। ਬਾਈ ਰਾਜਾ ਬੁਰਜਾਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸੋ ਮੇਰਾ ਦੋਨੇ ਭਾਈ ਗੱਲ ਗੱਲ ਕਿਹੜਾ ਆਪਾਂ ਕਿਹੜਾ ਕੰਧ ਕੱਢੀ।
ਹੋ ਆਟਾ ਵਿਗੜ ਕੇ ਬਣਦੀ ਡਬਲ ਰੋਟੀ ਤੇ ਦੁੱਧ ਵਿਗੜ ਕੇ ਬਣੇ ਪਨੀਰ ਲੋਕੋ, ਬਣੇ ਪਨੀਰ ਲੋਕੋ। ਹੋ ਗੁੜ ਵਿਗੜ ਕੇ ਬਣੇ ਸ਼ਰਾਬ ਚੰਗੀ, ਸ਼ਰਾਬ ਚੰਗੀ, ਤੇ ਲੱਕੜ ਵਿਗੜ ਕੇ ਬਣੇ ਸਤੀਰ ਲੋਕੋ। ਹੋ ਮੁੰਡਾ ਵਿਗੜ ਕੇ ਰਾਂਝਾ ਚਾਕ ਬਣਦਾ ਤੇ ਕੁੜੀ ਵਿਗੜ ਕੇ ਬਣਦੀ ਆ ਹੀਰ ਲੋਕੋ, ਬਣਦੀ ਆ ਹੀਰ ਲੋਕੋ। ਹੋ ਤੀਵੀਂ ਵਿਗੜ ਕੇ ਬਣੇ ਪੰਚਾਇਤ।
ਮੈਂਬਰ ਤੇ ਬੰਦਾ ਵਿਗੜ ਕੇ ਬਣੇ ਵਜ਼ੀਰ ਲੋਕੋ।
ਹੋ ਦੋ ਪੈਰ ਪਹਿਲਾਂ ਆਪ ਨਾ ਸ਼ਬਾਬ ਸੀ ਹੋਏ, ਦੋ ਪੈਰ ਪਹਿਲਾਂ ਆਪ ਨਾ ਸ਼ਬਾਬ ਸੀ, ਉਮਰੀ ਜੋਨੀ ਵੀ ਬਸ ਇੱਕੋ ਹੀ ਸ਼ਰਾਬ ਸੀ। ਹੋ ਜੂਨੋ ਬੇਜੂਨ ਹੋਇਆ ਹੋ ਜੱਗੀ ਭਾਨੇ ਵਾਲਾ ਹੈ, ਜੇ ਹੁੰਦੀ ਨਾ ਸ਼ਰਾਬ ਅੱਜ ਜ਼ਿੰਦਗੀ ਖਰਾਬ ਸੀ। ਸਾਡੇ ਪਾਪਾ ਜੀ ਸਰਪੰਚ ਸਾਹਿਬ ਬਹੁਤ ਸਾਰਾ ਨਾ।
ਹੋ ਜਿਹਨੂੰ ਇਸ਼ਕ ਬਿਮਾਰੀਆਂ ਲੱਗੀਆਂ ਨੇ, ਉਹਦੇ ਮੂਹਰੇ ਪਲੇਗ ਜਾਂ ਕੋਹੜ ਕੀ ਐ। ਰਾਸ ਵਫਾ ਨੂੰ ਕਦੇ ਨਾ ਆਉਣ ਧੋਖੇ, ਤੇ ਬਲਦੇ ਦੀਵੇ ਨਾ ਨੇਰੀ ਦਾ ਜੋੜ ਕੀ ਐ। ਜਿਹਦੀ ਆਦਤ ਜਿੰਦਰਾ ਦੁੱਖ ਦਿੰਦੀ, ਤੇ ਉਹਨੂੰ ਯਾਦ ਕਰਨ ਦੀ ਲੋੜ ਕੀ ਐ।
ਹੀਰ ਆਖਦੀ ਜੋਗੀਆ ਝੂਠ ਬੋਲੇ, ਝੂਠ ਬੋਲੇ। ਓ ਹੀਰ ਆਖਦੀ ਜੋਗੀਆ ਝੂਠ ਬੋਲੇ, ਤੇ ਕੌਣ ਰੁੱਠੜੇ ਯਾਰ ਮਨਾਉਂਦਾ ਈ। ਇੱਥੇ ਕੋਈ ਨਾ ਮਿਲਿਆ ਮੈਂ ਢੂੰਡ ਥੱਕੀ, ਤੇ ਜਿਹੜਾ ਗਿਆ ਨੂੰ ਮੋੜ ਲਿਆਉਂਦਾ ਈ।
ਆਬ ਹੋਵੇ ਨਾ ਹੁਸਨ ਦੀ ਮੁਖੜੇ ਤੇ, ਆਬ ਹੋਵੇ ਨਾ ਹੁਸਨ ਦੀ ਮੁਖੜੇ ਤੇ, ਉਹ ਲਾਲੀ ਰੰਗ ਕੇ ਕੀਤੀ ਤਾਂ ਕੀ ਕੀਤੀ। ਖੁਸ਼ੀ ਮੁੰਡੇ ਦੇ ਵਿਆਹ ਦੀ ਹੋਵੇ ਕਰਨੀ, ਉਹ ਖੁਸ਼ੀ ਮੁੰਡੇ ਦੇ ਵਿਆਹ ਦੀ ਹੋਵੇ ਕਰਨੀ, ਉਹ ਦਿਨ ਲੰਘ ਕੇ ਕੀਤੀ ਤਾਂ ਕੀ ਕੀਤੀ। ਮੁਲਾਕਾਤ ਮਸ਼ੂਕ ਦੇ ਨਾਲ ਪਹਿਲੀ, ਹੋ ਮੁਲਾਕਾਤ ਮਸ਼ੂਕ ਦੇ ਨਾਲ ਪਹਿਲੀ, ਉਹ ਵੀ ਸੰਗ ਕੇ ਕੀਤੀ ਤਾਂ ਕੀ ਕੀਤੀ। ਹੋਏ ਦਾਰੂ ਪੀਣ ਦਾ ਜੇਕਰ ਸ਼ੌਕ ਹੋਵੇ, ਹੋ ਦਾਰੂ ਮੰਗ ਕੇ ਪੀਤੀ ਤਾਂ ਕੀ ਪੀਤੀ।
ਹੋ ਕਰਮਾਂ ਬਾਝ ਨਾ ਕਿਸੇ ਨੂੰ ਸਾਕ ਜੁੜਦੇ, ਹੋ ਕਰਮਾਂ ਬਾਝ ਨਾ ਕਿਸੇ ਨੂੰ ਸਾਕ ਜੁੜਦੇ, ਤੇ ਸਾਕਾਂ ਬਾਝ ਨਾ ਸ਼ਗਨ ਮਨਾਏ ਜਾਂਦੇ। ਹੋ ਸ਼ਗਨਾਂ ਬਾਝ ਨਾ ਪੂਰੀਆਂ ਹੋਣ ਰੀਝਾਂ, ਤੇ ਰੀਝਾਂ ਬਾਝ ਨਾ ਕਾਜ ਰਿਝਾਏ ਜਾਂਦੇ।
ਬਾਈ ਗੱਲ ਪਤਾ ਕੀ ਹੈ? ਆਹ ਬਾਈ ਨੂੰ ਜਾਂ ਤਾਂ ਨਿੰਬੂ ਪਿਆ ਦਿਓ ਜਾਂ ਪੈਗ ਲਵਾ ਦਿਓ ਯਾਰ, ਇੱਕ ਪਾਸਾ ਤਾਂ ਕਰ ਦਿਓ, ਕਾਹਦੇ ਪਿੱਛੇ ਯਾਰ। ਉਸ ਮਰੀਦ ਨੇ, ਉਸ ਮਰੀਦ ਨੇ ਕੀ ਲੈਣਾ, ਉਹ ਜਿਹਦਾ ਪੀਰ ਦੀ ਦੀਦ ਚ ਹੱਜ ਨਾ ਹੋਵੇ, ਤੇ ਉਸ ਸਖੀ ਤੋਂ ਕੀ ਮੰਗਣਾ, ਉਹ ਜਿਹਦੇ ਦਿੱਤਿਆਂ ਗਰੀਬ ਦਾ ਲੋਕ ਲੋਕ ਲੱਗਿਆ ਕਿ ਰਿਦਮ ਨੂੰ। ਉਸ ਬੰਦੇ ਦਾ ਮੁੱਲ ਕੌਡੀ, ਉਹ ਜਿਹਨੂੰ ਆਣ ਸ਼ਰਮ ਤੇ ਲੱਜ ਨਾ ਹੋਵੇ। ਮੇਰੇ ਸੱਜਣੋ ਸੱਜਣੋ ਛੱਡ ਦਈਏ, ਉਹ ਜਿਹਨੂੰ ਪਿਆਰ ਕਰਨ ਦਾ ਚੱਜ ਨਾ ਹੋਵੇ।
ਹੋ ਕਾਲੇ ਕੀਤੇ ਜਹਾਨ ਤੇ ਕਿਉਂ ਪੈਦਾ। ਮੇਰੇ ਵਰਗੇ ਅੱਜ ਥੋੜੀ ਜਿਹੀ ਕਈ ਦਿਨਾਂ ਬਾਅਦ ਸ਼ੇਵ ਕੀਤੀ ਹੈ, ਤਾਂਹੀਓ ਥੋੜਾ ਜਿਹਾ ਰੰਗ ਚਿੱਟਾ ਨਿਕਲ ਗਿਆ। ਹੋ ਕਾਲੇ ਕੀਤੇ ਜਹਾਨ ਤੇ ਕਿਉਂ ਪੈਦਾ, ਤੇ ਰੱਬਾ ਸਾਨੂੰ ਨੀ ਸੋਹਣੇ ਪਸੰਦ ਕਰਦੇ, ਜਾਂ ਤੇ ਸਾਨੂੰ ਵੀ ਰੱਜਵਾਂ ਰੂਪ ਦੇ ਦੇ, ਤੇ ਜਾਂ ਫਿਰ ਸੋਹਣਿਆਂ ਦਾ ਜੰਮਣਾ ਬੰਦ ਕਰ ਦੇ।
ਹੋ ਮੈਂ ਕਾਲਾ ਤੇ ਮੇਰਾ ਯਾਰ ਵੀ ਕਾਲਾ, ਤੇ ਸਾਨੂੰ ਆਖਣ ਲੋਕੀ ਕਾਲੇ। ਹੋ ਨੈਣਾਂ ਵਿੱਚ ਸਾਡੇ ਸੁਰਮਾ ਕਾਲਾ, ਤੇ ਵਿੱਚੋਂ ਹੰਝੂ ਵੀ ਕਿਰਦੇ ਕਾਲੇ। ਹੋ ਗੋਰੇ ਮਾਨ ਹੁਸਨ ਦਾ ਕਰਦੇ, ਤੇ ਭਾਵੇਂ ਹੋਣ ਦਿਲਾਂ ਦੇ ਕਾਲੇ। ਹੋ ਭੁੱਲਰਾ ਤੂੰ ਵੀ ਕੋਈ ਯਾਰ ਬਣਾ ਲਾ, ਕਾਲੇ ਸਾਫ ਦਿਲਾਂ ਦੇ ਬਾਲੇ। ਠੋਕੋ ਤਾੜੀ ਇੱਕ ਜੋੜ। ਹੋ ਕਾਲੇ ਸਾਫ ਦਿਲਾਂ ਦੇ ਬਾਲੇ।